ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਆਪਣੇ ਕਈ ਉਮੀਦਵਾਰ ਐਲਾਨ ਚੁੱਕੀ ਹੈ। ਗੱਲ ਕਰਾਂਗੇ ਬਠਿੰਡਾ ਲੋਕ ਸਭਾ ਸੀਟ ਦੀ, ਜਿੱਥੇ ਗੁਰਮੀਤ ਸਿੰਘ ਖੁੱਡੀਆਂ ਦਾ ਐਲਾਨ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ। ਉਧਰ ਚਰਚਾਵਾਂ ਦੇ ਵਿੱਚ akalidal ਤੋਂ ਹਰਸਿਮਰਤ ਕੌਰ ਬਾਦਲ, congress ਪਾਰਟੀ ਤੋਂ ਵੀ ਇੱਕ ਉਮੀਦਵਾਰ ਨੇ ਜਿਹੜੇ, ਉਹਨਾਂ ਦਾ ਵੀ ਜ਼ਿਕਰ ਹੋ ਰਿਹਾ, ਬਾਦਲਾਂ ਨਾਲ ਸੰਬੰਧ ਰੱਖਦੇ ਨੇ ਉਹ ਵੀ, ਤੇ ਉਧਰ ਭਾਜਪਾ ਤੋਂ ਚਰਚਾ ਚਰਚਾ ਦੇ ਵਿੱਚ ਮਨਪ੍ਰੀਤ ਬਾਦਲ, ਤੇ ਇਸ ਦੇ ਵਿਚਾਲੇ ਲੱਖੇ ਸਿਧਾਣੇ ਨੇ ਵੀ ਉੱਥੋਂ ਹੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਤਾਂ ਇਸ ਤੇ ਚਰਚਾ ਕਰਾਂਗੇ ਕਿ ਉਸ ਸੀਟ ਦੇ ਹਾਲਾਤ ਕੀ ਰਹਿਣਗੇ, ਲੱਖਾ ਸਿਧਾਣਾ ਬਠਿੰਡੇ ਦੀ ਸਿਆਸਤ ਨੂੰ ਕੀ ਬਦਲ ਪਾਏਗਾ, ਕਿਉਂਕਿ ਬਾਦਲਾਂ ਦਾ ਗੜ੍ਹ ਹੈ, ਲੱਖੇ ਦੇ ਵਿੱਚ ਐਲਾਨ ਕਰ ਦਿੱਤਾ ਹੈ, ਉਧਰ ਖੁੱਡੀਆਂ ਦੀ ਕੀ ਸਿਆਸਤ ਹੈ ਤੇ ਮਨਪ੍ਰੀਤ ਬਾਦਲ ਦਾ ਕਿੰਨਾ ਕੁ ਪ੍ਰਭਾਵ ਹੈ, ਇਸ ਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕਰਨ ਲਈ ਹਾਜ਼ਰ ਨੇ ਫੋਨ ਲਾਈਨ ਤੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ, ਦੇਸ਼ ਤੇ ਵਿਦੇਸ਼ ਬੈਠਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਇਹ ਸਮਝਾਓ, ਜਿਹੜੇ ਮੈਂ ਨਾਮਾਂ ਦਾ ਜ਼ਿਕਰ ਕੀਤਾ ਹੈ, ਕੁਝ ਚਰਚਾ ਦੇ ਵਿੱਚ ਨੇ, ਇੱਕ ਦੋ ਦਾ ਐਲਾਨ ਹੋ ਚੁੱਕਿਆ ਹੈ, ਤੇ ਬਠਿੰਡਾ ਦੇ ਹਾਲਾਤ ਕੀ ਰਹਿਣ ਵਾਲੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਚੱਠਾ ਸਾਹਿਬ, ਬਠਿੰਡਾ ਸੀਟ ਵਿਧਾਨ ਸਭਾ ਆਪਣਾ ਪਾਰਲੀਮੈਂਟ ਦੀ ਇੱਕ ਐਤਕੀ ਅਹਿਮ ਸੀਟ ਹੋਊਗੀ, ਜਿਹਨੂੰ ਆਪਾਂ ਪੰਜਾਬੀ 'ਚ ਹੌਟ ਸੀਟ ਕਹਿੰਦੇ ਹਾਂ, ਕਿਉਂਕਿ ਇੱਥੇ ਤਿੰਨ ਵਾਰ ਚੁਣੇ ਹੋਏ ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਫਿਰ ਆਪਣੀ ਕਿਸਮਤ ਅਜਮਾਉਣ ਜਾ ਰਹੇ।
ਹੂੰ
ਦੂਜਾ, ਉਹਨਾਂ ਦੇ ਪਰਿਵਾਰ ਦੇ ਹੀ ਮਨਪ੍ਰੀਤ ਬਾਦਲ ਸ਼ਾਇਦ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਉੱਥੇ ਉਮੀਦਵਾਰ ਹੋਣ।
ਹੂੰ
ਤੇ ਤੀਜਾ ਲੱਖਾ ਸਿਧਾਣਾ, ਜਿਹੜਾ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਇੱਕ ਸਮਾਜ ਸੇਵਕ ਨੇ ਜਾਂ ਕਿਸਾਨੀ ਮੋਰਚੇ ਦੇ ਵਿੱਚ ਜਾਂ ਲੋਕਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਅੱਗੇ ਜਾ ਕੇ ਮੋਹਰੀ ਹੁੰਦੇ ਨੇ, ਉਹ ਵੀ ਇਹਨਾਂ ਨੇ ਵੀ ਇਹ ਸੀਟ ਦੇ ਉੱਤੇ ਆਜ਼ਾਦ ਲੜਨ ਦਾ ਮਨ ਬਣਾਇਆ। ਤੇ ਪਿਛਲੀ ਵਾਰ ਉਹ ਵਿਧਾਨ ਸਭਾ ਇਲੈਕਸ਼ਨ ਵੀ ਲੜੇ ਸੀ, ਲੇਕਿਨ ਉੱਥੇ ਉਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਹੋਈ, ਹਾਰ ਗਏ। ਪਰ ਇਸ ਵਾਰ ਹਾਲਾਤ ਕੁਝ ਵਿਗੜੇ ਹੋਏ ਨੇ, ਕਿਉਂਕਿ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੀ ਅਦਲਾ ਬਦਲੀ ਹੋ ਰਹੀ ਹੈ, ਜਿਵੇਂ ਉੱਪਰਲੇ ਥੱਲੇ, ਥੱਲੇ ਵਾਲੇ ਉੱਪਰ ਜਾ ਰਹੇ ਨੇ। ਕਿਸੇ ਵੀ ਪਾਰਟੀ ਦੇ ਲੀਡਰ ਦਾ ਮੈਂ ਇਹ ਗੱਲ ਕਹੂੰਗਾ ਕਿ ਦੀਨ ਇਮਾਨ ਧਰਮ ਪਾਰਟੀ ਪ੍ਰਤੀ ਵਫਾਦਾਰੀ ਨਹੀਂ, ਹਰ ਬੰਦਾ ਕੁਰਸੀ ਦੇ ਪਿੱਛੇ ਹੀ ਪਿਆ ਫਿਰਦਾ। ਜਿੱਦਾਂ ਪਹਿਲਾਂ ਕਿਸੇ ਕੋਈ ਬੰਦਾ ਪਾਰਟੀ ਬਦਲ ਲੈਂਦਾ ਸੀ, ਉਹਨੂੰ ਦਲ ਬਦਲੂ ਕਹਿੰਦੇ ਸੀ, ਉਹਨੂੰ ਮੂੰਹ ਨਹੀਂ ਸੀ ਲਾਉਂਦੇ ਵੀ ਛੱਡੋ ਇਸ ਬੰਦੇ ਦਾ ਕੀ ਇਤਬਾਰ ਹੈ, ਤਾਂ ਦਲ ਬਦਲੂ। ਪਰ ਹੁਣ ਤਾਂ ਦਲ ਬਦਲਣ ਦੀ ਮਿਸਾਲ ਇਹ ਪੈਦਾ ਇਹੀ ਜੀ ਮਤਲਬ ਹੋ ਗਈ ਹੈ ਕਿ ਉਹ ਲੋਕ ਵੀ ਦਲ ਬਦਲ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਨੇ, ਜਿਨ੍ਹਾਂ ਦੇ ਬਾਬੇ, ਬਾਪ ਤੇ ਆਪ ਸਾਰਾ ਪਰਿਵਾਰ ਇਹ ਪਾਰਟੀ ਵਿੱਚ ਰਿਹਾ ਹੋਵੇ ਤੇ ਬੜੀਆਂ ਚੌਧਰਾਂ ਮਾਰੀਆਂ ਹੋਣ, ਬੜੇ ਬੜੇ ਮੰਤਰੀ ਰਹੇ ਹੋਣ, ਮੁੱਖ ਮੰਤਰੀ ਤੱਕ, ਉਹ ਵੀ ਪਾਰਟੀਆਂ ਛੱਡ ਕੇ ਜਾ ਰਹੇ ਨੇ। ਇਸ ਲਈ ਲੋਕਾਂ ਦਾ ਸੋਚਣਾ ਤੇ ਲੋਕਾਂ ਦਾ ਫੈਸਲਾ ਕਰਨਾ ਵੀ ਆਪਣੇ ਤਰੀਕੇ ਦਾ ਹੋਏਗਾ। ਦੂਜਾ, ਆਮ ਆਦਮੀ ਪਾਰਟੀ ਨੂੰ ਵੀ ਧੱਕਾ ਲੱਗ ਰਿਹਾ ਹੈ। ਆਮ ਆਦਮੀ ਪਾਰਟੀ ਨੂੰ ਵੀ ਛੱਡ ਕੇ ਜਿਹੜੇ ਨਵੇਂ ਨਵੇਂ ਆਉਂਦੇ, ਛੱਡ ਕੇ ਦੂਜੇ ਪਾਸੇ ਜਾ ਰਹੇ ਨੇ, ਉਹ ਉਹ ਵੀ ਦੂਜੇ ਪਾਸੇ। ਇੱਕ ਬੜੀ ਮੁਸੀਬਤ ਦੀ ਗੱਲ ਆਮ ਆਦਮੀ ਪਾਰਟੀ ਨੂੰ, ਇਹਨਾਂ ਕੋਲ ਕੋਈ ਢੁਕਵਾਂ ਕੈਂਡੀਡੇਟ ਨਹੀਂ, ਇਹਨਾਂ ਨੂੰ ਲੱਭ ਰਹੇ ਹੈਗੇ।
ਹਾਂ,
ਪਿਛਲੀ ਪਿਛਲੀ ਵਾਰ ਤਾਂ ਇਹਨਾਂ ਨੇ ਡੈਪੂਟੇਸ਼ਨ ਤੇ ਜਿਹੜੇ ਕੈਂਡੀਡੇਟ ਲਏ ਸੀ ਡੈਪੂਟੇਸ਼ਨ ਤੇ, ਉਹ ਡੈਪੂਟੇਸ਼ਨ ਖਤਮ ਕਰਕੇ ਮੁੜ ਕੇ ਫਿਰ ਪਾਰਟੀ ਚਲੇ ਗਏ ਨੇ, ਹੋਰ ਪਾਰਟੀ ਚਲੇ ਗਏ ਨੇ।
ਬਿਲਕੁਲ। ਖਾਨਪੁਰ ਸਾਹਿਬ, ਫਿਰ ਤੁਸੀਂ ਕਹਿੰਦੇ ਹੋ ਜਿਹੜੇ ਆਪਣੇ ਗੁਰਮੀਤ ਸਿੰਘ ਖੁੱਡੀਆਂ ਨੇ, ਫਿਰ ਉਹ ਉੱਥੇ ਢੁਕਵੇਂ ਉਮੀਦਵਾਰ ਹੈਗੇ ਨੇ ਬਠਿੰਡਾ ਸੀਟ ਤੋਂ?
ਇਹ ਦੇਖੋ, ਗੁਰਮੀਤ ਸਿੰਘ ਖੁੱਡੀਆਂ ਇੱਕ ਉਸ ਪਰਿਵਾਰ ਦਾ ਸੰਬੰਧ ਰੱਖਦੇ ਨੇ ਜਿਨ੍ਹਾਂ ਦਾ ਪਿਤਾ ਜਗਦੇਵ ਸਿੰਘ ਖੁੱਡੀਆਂ ਬਹੁਤ ਪੁਰਾਣੇ akalidal ਦੇ ਨਾਲ ਜੁੜੇ ਹੋਏ ਸਨ ਤੇ akalidal ਦੇ ਸਮੇਂ ਉਹ ਮੰਡੀਕਰਨ ਬੋਰਡ ਦੇ ਚੇਅਰਮੈਨ ਵੀ ਰਹੇ ਸਨ।
ਹੂੰ ਹੂੰ
ਲੇਕਿਨ ਉਹਨਾਂ ਦੀ ਮੌਤ ਜਿਹੜੀ ਹੋਈ ਸੀ ਉਹ ਅੱਜ ਤੱਕ ਵੀ ਭੇਦ ਭਰੀ ਹਾਲਤ ਹੈ। ਉਹਨਾਂ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਸੀ ਤੇ ਉਸ ਮੌਤ ਦਾ ਰਾਜ ਅਜੇ ਤੱਕ ਛੁਪਿਆ ਹੋਇਆ, ਅਜੇ ਤੱਕ ਇਹ ਨਹੀਂ ਪਤਾ ਵੀ ਕਿਸ ਬੰਦੇ ਨੇ ਕਤਲ ਕੀਤਾ ਸੀ, ਕੀ ਸੀ, ਅਜੇ ਤੱਕ ਦੋਸ਼ੀ ਤੱਕ ਨਹੀਂ। ਉਹਨਾਂ ਦਾ ਸੁਪੁੱਤਰ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਤੇ ਉਹ ਖੇਤੀਬਾੜੀ ਮੰਤਰੀ ਹੈ, ਉਹਨਾਂ ਨੂੰ ਪਾਰਟੀ ਨੇ ਉੱਥੋਂ ਟਿਕਟ ਦੇ ਕੇ ਮੈਦਾਨ ਵਿੱਚ ਉਤਾਰਿਆ। ਉਹਨਾਂ ਨੇ ਹੀ ਸਰਦਾਰ parkashsinghbadal ਨੂੰ, ਜਿਹੜੇ ਕਿ ਪੱਚੀ ਸਾਲ ਮੁੱਖ ਮੰਤਰੀ ਰਹੇ ਸਨ, ਉਹਨਾਂ ਨੂੰ ਹਰਾਇਆ।
ਹੂੰ
ਲੋਕਾਂ ਦੇ ਵਿੱਚ ਪਰਸਨਲ ਤੌਰ ਤੇ ਜੇ ਪਾਰਟੀ ਤੋਂ ਉੱਪਰ ਉੱਠ ਕੇ ਦੇਖਿਆ ਜਾਵੇ, ਉਸ ਬੰਦੇ ਦੀ ਲੋਕਾਂ ਦੇ ਵਿੱਚ ਮਾਣ, ਸਤਿਕਾਰ, ਇਮਾਨਦਾਰੀ, ਸਿੰਪਲ ਸਾਦਗੀ ਲੋਕਾਂ ਦੇ ਵਿੱਚ ਹੈ। ਪਰ ਕਈ ਵਾਰ ਪਾਰਟੀ ਵੀ ਗਿਣੀ ਜਾਂਦੀ ਹੈ, ਕਈ ਵਾਰ ਤਾਂ ਪਾਰਟੀ ਦੇ ਨਾਂ ਤੇ ਬੰਦਾ ਜਿੱਤਦਾ, ਕਈ ਵਾਰ ਬੰਦੇ ਦੇ ਨਾਂ ਦੇ ਉੱਤੇ ਪਾਰਟੀ ਨੂੰ ਲੋਕ ਵੋਟ ਪਾਉਂਦੇ ਨੇ।
ਹੂੰ
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਚੰਗੀ ਹਸੀਅਤ ਦੇ ਮਾਲਕ ਨੇ।
ਖਾਨਪੁਰ ਸਾਹਿਬ, ਫਿਰ ਆਮ ਆਦਮੀ ਪਾਰਟੀ ਨੇ ਇਸ ਵਾਰ ਇਹ ਦੇਖਿਆ ਸੀਗਾ ਵੀ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਦਿੱਤਾ ਤਾਂ ਹਰਸਿਮਰਤ ਬਾਦਲ ਨੂੰ ਹਰਾਉਣਾ ਕਿੱਡੀ ਕੁ ਵੱਡੀ ਗੱਲ ਹੈ ਵੀ ਉਹਨਾਂ ਨੇ ਮੈਦਾਨ 'ਚ ਫੇਰ ਉਤਾਰ ਦਿਓ। ਹਾਲਾਂਕਿ ਉਹ ਮੰਤਰੀ ਸੀਗੇ, ਇਹਨਾਂ ਕੋਲ ਹੋਰ ਵੀ ਬਹੁਤ ਸਾਰੇ ਵਰਕਰ ਨੇ ਜਿਨ੍ਹਾਂ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਜਾਂ ਹੋਰ ਲੀਡਰ ਵੀ ਹੈਗੇ ਨੇ ਆਮ ਆਦਮੀ ਪਾਰਟੀ ਕੋਲ।
ਚੱਠਾ ਸਾਹਿਬ, ਦੇਖੋ, ਪਾਰਟੀ ਹਰ ਇੱਕ ਗੱਲ ਸੋਚਦੀ ਹੈ। ਉਹ ਸੋਚਦੇ ਨੇ ਜਿਨ੍ਹਾਂ ਨੇ ਐਡੇ ਬੜੇ ਦਿੱਗਜ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵਰਗਿਆਂ ਨੂੰ ਹਰਾਇਆ, ਇਹਦਾ ਮਤਲਬ ਉਹਨਾਂ ਦੀ ਲੋਕਾਂ ਦੇ ਵਿੱਚ ਸੇਹ ਹੈਗੀ ਹੈ।
ਹਾਂ
ਤੇ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਗੁਰਮੀਤ ਸਿੰਘ ਖੁੱਡੀਆਂ ਨੂੰ ਆਮ ਆਦਮੀ ਪਾਰਟੀ ਨੇ ਇੱਕ ਮੰਤਰੀ ਪਦ ਦੇ ਅਹੁਦੇ ਤੇ ਹੁੰਦੇ ਹੋਏ ਇਹ ਸੀਟ ਦੇ ਉੱਤੇ ਜਿਤਾਇਆ ਤਾਂ ਖੜਾ ਕੀਤਾ।
ਹਾਂ
ਬਾਕੀ ਹੁਣ ਲੋਕਾਂ ਨੇ ਦੇਖਣਾ ਹੈ ਕਿ ਉਹ ਫੈਸਲਾ ਕਿਉਂ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਥਿਤੀ ਜਿੱਦਾਂ ਜਦੋਂ ਪਾਰਟੀ ਬਣੀ ਸੀ ਉਸ ਟਾਈਮ ਇੱਕ ਜਿੱਦਾਂ ਕਹਿੰਦੇ ਸੁਨਾਮੀ ਆਈ ਹੋਈ ਸੀ, ਹਰ ਬੰਦਾ ਕਹਿੰਦੇ ਸੀ ਅਸੀਂ ਚੇਂਜ ਲਿਆਉਣੀ ਹੈ, ਚੇਂਜ ਲਿਆਉਣੀ ਹੈ, ਚੇਂਜ ਲਿਆਉਣੀ ਹੈ।
ਹੂੰ ਹੂੰ
ਉਹ ਚੇਂਜ ਵੀ ਦੋ ਸਾਲ ਦੇ ਵਿੱਚ ਦੇਖ ਲਈ ਕਿ ਕੀ ਚੇਂਜ ਲਿਆਈ ਹੈ।
ਹੂੰ
ਜਿਹੜੀ ਗੱਲਾਂ ਦੀ ਚੇਂਜ ਲਿਆਉਣੀ, ਨਾ ਕਰਪਸ਼ਨ ਖਤਮ ਹੋਈ ਹੈ, ਨਾ ਮਾਈਨਿੰਗ ਖਤਮ ਹੋਈ ਹੈ, ਨਾ ਨਸ਼ੇ ਖਤਮ ਹੋਏ ਨੇ, ਨਾ ਹੀ ਰੁਜ਼ਗਾਰ। ਇਸ ਕਰਕੇ ਲੋਕ ਇਸ ਗੱਲ ਨੂੰ ਬੜਾ ਹੀ ਡੀਪਲੀ, ਬੜੇ ਦੂਰ ਅੰਦੇਸ਼ੀ ਨਾਲ ਸੋਚ ਕੇ ਵੋਟਾਂ ਪਾਉਣਗੇ। ਦੂਜਾ, ਸਾਰੀਆਂ ਹੀ ਪਾਰਟੀਆਂ ਜਿਹੜੀ ਡਾਮਾਡੋਲ ਸਥਿਤੀ ਹੈ, ਪਰ congress ਜਿਹੜੀ ਹੈ ਵੱਡੀ ਪਾਰਟੀ ਹੋਣ ਕੇ, congress ਵੱਡੀ ਪਾਰਟੀ ਹੋਣ ਕਰਕੇ, ਇਸ ਕਰਕੇ ਉਹਨਾਂ ਨੇ ਆਪਣੇ ਬਲਬੂਤੇ ਨਾਲ, ਤੇ ਉਹਨਾਂ ਕੋਲ ਕੈਂਡੀਡੇਟ ਵੀ ਹੈਗੇ ਨੇ, ਹਾਲਾਂਕਿ ਦੂਜੀਆਂ ਪਾਰਟੀਆਂ ਕੋਲ ਤਾਂ ਉਹੀ ਕੈਂਡੀਡੇਟ ਨੇ ਲਿਮਟਿਡ, ਜਿਵੇਂ ਕਿ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਨਹੀਂ ਹੈਗੇ, ਇਹ ਡੈਪੂਟੇਸ਼ਨ ਤੇ ਲੈਂਦੇ ਸੀ, ਅਗਲਾ ਮਲਾਈ ਖਾ ਕੇ ਤੁਰ ਜਾਂਦਾ ਸੀਗਾ।
ਹਾਂ ਹੂੰ ਹਾਂ
ਆ congress ਕੋਲ ਕੈਂਡੀਡੇਟ ਵੀ ਹੈਗੇ ਨੇ, akalidal ਕੋਲ ਵੀ ਕੈਂਡੀਡੇਟ ਹੈਗੇ ਨੇ, bjp ਵੀ ਇਹ ਡੈਲੀਗੇਸ਼ਨ ਤੇ ਡੈਪੂਟੇਸ਼ਨ ਕੈਂਡੀਡੇਟ ਲੈਂਦੀ ਹੈ, ਉਹਨਾਂ ਦੀ ਕੀ ਸਥਿਤੀ ਹੁੰਦੀ ਹੈ। ਦੇਖੋ, ਇੱਕ ਕੁਰਸੀ ਦੇ ਮਾਰੇ ਲੋਕ ਕਿਵੇਂ ਆਪਣੀ ਪਾਰਟੀ ਛੱਡ ਕੇ ਜਾਏ।
ਹੂੰ
ਹੁਣ ਜੀਓ ਬਿੱਟੂ ਦੀ ਗੱਲ ਲਾ ਲਓ, ਤਿੰਨ ਵਾਰ ਮੈਂਬਰ ਪਾਰਲੀਮੈਂਟ ਰਿਹਾ, ਦਾਦਾ ਉਹਦਾ ਮੁੱਖ ਮੰਤਰੀ ਰਿਹਾ, ਬਾਪ ਉਹਦਾ ਮਿਨਿਸਟਰ ਰਿਹਾ, ਭਾਈ ਉਹਦਾ ਐਮ ਐਲ ਏ ਹੈ, ਭੂਆ ਉਹਦੀ ਮਤਲਬ ਉਹ ਵੀ ਮੰਤਰੀ ਰਹੀ।
ਹੂੰ ਹੂੰ
ਜਦੋਂ ਇੰਨਾ ਇੱਕ ਪਾਰਟੀ ਤੋਂ ਆਨੰਦ ਭੋਗ ਕੇ ਦੂਜੇ ਪਾਸੇ, ਫਿਰ ਇਨਸਾਨ ਦੀ ਮਤਲਬ ਕਿੱਥੇ ਰਹਿ ਜਾਂਦੀ ਹੈ, ਇਨਸਾਨੀਅਤ ਕਿੱਥੇ ਰਹਿ ਜਾਂਦੀ ਹੈ, ਬੰਦੇ ਦਾ ਕਿਰਦਾਰ ਕਿੱਥੇ ਰਹਿੰਦਾ?
ਹਾਂ
ਇਹਦਾ ਮਤਲਬ ਸਾਰਾ ਇਹਨਾਂ ਦਾ ਦੀਨ, ਇਮਾਨ, ਧਰਮ, ਹਿਆ ਸਭ ਕੁਰਸੀ ਉਹ ਕੁਰਸੀ ਹੈ। ਇਸ ਲਈ ਲੋਕ ਵੀ ਬਹੁਤ ਸਿਆਣੇ ਹੋ ਗਏ ਨੇ।
ਹਾਂ ਤਾਂ ਮੈਂ ਇੱਥੇ ਇਸ ਵਿਸ਼ੇ ਤੇ ਆਉਣਾ ਮੈਂ ਤੇ ਲੱਖੇ ਸਿਧਾਣੇ ਦਾ ਜੇਕਰ ਆਪਾਂ ਜ਼ਿਕਰ ਕਰੀਏ, ਤੁਸੀਂ ਗੱਲ ਕੀਤੀ ਸੀ ਵੀ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਭਾਵ ਸੀਗਾ ਤੇ ਉਧਰ ਨੂੰ ਹਵਾ ਸੀਗੀ, ਤਾਂ ਕਰਕੇ ਫਿਰ ਉਹਨਾਂ ਦੇ ਉਮੀਦਵਾਰ ਜ਼ਿਆਦਾ ਜਿੱਤ ਗਏ।
ਉਹਨਾਂ ਨੇ
ਪਰ ਜੇਕਰ ਇਸ ਵਾਰ ਗੱਲ ਕੀਤੀ ਜਾਵੇ, ਲੱਖਾ ਸਿਧਾਣਾ ਕੁਝ ਮੁੱਦੇ ਲੈ ਕੇ ਸਾਹਮਣੇ ਆ ਰਿਹਾ ਕਿ ਨਸ਼ਾ ਇਹ ਵੀ ਸਰਕਾਰ ਨਹੀਂ ਖਤਮ ਕਰ ਸਕੀ, ਇਸ ਸਰਕਾਰ ਦੇ ਉੱਤੇ ਵੀ ਉਹਨੇ ਸਵਾਲ ਖੜੇ ਕਰਤੇ ਤੇ ਇੱਕ ਲੋਕਾਂ ਨੂੰ ਆਪਣੇ ਵੱਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ, ਨੌਜਵਾਨ ਕਾਫੀ ਉਹਨਾਂ ਨਾਲ ਜੁੜੇ ਹੋਏ ਨੇ। ਤਾਂ ਇਸ ਸੀਟ ਦੇ ਉੱਤੇ ਲੱਖਾ ਸਿਧਾਣਾ ਹੈ, ਆਪਣੇ ਵੱਲ ਕਿੰਨੇ ਕੁ ਲੋਕਾਂ ਨੂੰ ਖਿੱਚ ਪਾਉਣਗੇ, ਕੀ ਅੰਦਾਜ਼ਾ ਲੱਗਦਾ ਤੁਹਾਨੂੰ?
ਚੱਠਾ ਸਾਹਿਬ, ਦੇਖੋ, ਲੱਖਾ ਸਿਧਾਣਾ ਜਿਵੇਂ ਮੈਂ ਇੱਕ ਨੌਜਵਾਨ ਆਗੂ ਹੈ ਅਤੇ ਖੇਤੀ ਸੰਘਰਸ਼ ਦੇ ਨਾਲ ਜੁੜਿਆ ਹੋਇਆ ਹੈ ਅਤੇ ਨਸ਼ਿਆਂ ਦੇ ਖਿਲਾਫ ਵੀ ਬੋਲ ਰਿਹਾ ਹੈ, ਤੇ ਗੈਂਗਸਟਰ ਨੂੰ ਛੱਡ ਕੇ, ਗੈਂਗਸਟਰ ਦੀ ਗੰਦੇ ਉਸ ਲਾਈਨ ਨੂੰ ਛੱਡ ਕੇ ਉਹ ਸਿਆਸਤ ਵਾਲੇ ਪਾਸੇ, ਸੇਵਾ ਵਾਲੇ ਪਾਸੇ ਲੋਕ ਉਹਨਾਂ।
ਹੂੰ ਹੂੰ ਹੂੰ
ਦੂਜਾ ਜਿਹੜਾ ਮੁੱਦਾ ਸੀਗਾ ਅਹ ਸਿੱਧੂ ਭਾਨਾ ਸਿੱਧੂ ਵਾਲਾ, ਉਸ ਮੁੱਦੇ ਦੇ ਉੱਤੇ ਵੀ ਉਹ ਡਟ ਕੇ ਬੋਲਿਆ ਤੇ ਡਟ ਕੇ ਬੋਲਿਆ ਜਿੰਨਾ ਨੌਜਵਾਨ ਤਬਕਾ ਜਾਂ ਗਰਮ ਖਿਆਲ ਦੇ ਜਿੰਨੇ ਨੌਜਵਾਨ, ਕਿਉਂਕਿ ਅੱਜ ਕੱਲ੍ਹ ਜਿਹੜਾ ਨੌਜਵਾਨ ਹੈ ਉਹ ਗਰਮ ਜੋਸ਼ ਹੁੰਦਾ, ਉਹ ਜੋਸ਼ ਦੇ ਨਾਲ ਲੋਕ ਨਾਲ ਜੁੜਦੇ ਨੇ।
ਹੂੰ ਹੂੰ ਹੂੰ
ਇਸ ਲਈ ਆਮ ਆਦਮੀ ਪਾਰਟੀ ਵੀ ਜੋਸ਼ ਕਰਕੇ ਹੀ ਬਣੀ ਸੀ, ਹਰ ਨੌਜਵਾਨ ਸੀ ਵੀ ਆਮ ਪਾਰਟੀ, ਆਮ ਪਾਰਟੀ, ਆਮ। ਅੱਜ ਜੇ ਨੌਜਵਾਨ ਉਹਦੇ ਜਾਣੇ, ਉਹ ਸਾਰੇ ਕੈਂਡੀਡੇਟਾਂ ਦੇ ਜਿਹੜੀ ਹੈ ਸੀਟ ਦੇ ਉੱਤੇ ਬਹੁਤ ਜ਼ਿਆਦਾ ਵੋਟਾਂ ਦਾ ਫਰਕ ਪਾ ਸਕਦਾ, ਲੇਕਿਨ ਜਿੱਤ ਜਾਂ ਨਾ ਜਿੱਤ ਇਹ ਉਸ ਪਰਮਾਤਮਾ ਦੇ ਹੱਥ ਹੈ। ਮੁਕਾਬਲਾ ਬਹੁਤ ਤਕੜਾ ਹੋਣਾ, ਜਿਹਦੇ ਵਿੱਚ ਭਾਨਾ ਸਿੱਧੂ ਆਪਣਾ ਲੱਖੇ ਸਿਧਾਣੇ ਦਾ ਬਹੁਤ ਵੱਡਾ ਰੋਲ ਹੋ।
ਹੂੰ ਖਾਨਪੁਰ ਸਾਹਿਬ, ਤੁਸੀਂ ਹਰਸਿਮਰਤ ਕੌਰ ਬਾਦਲ ਦੀ ਵੀ ਗੱਲ ਕੀਤੀ ਹੈ। ਜੇਕਰ ਆਪਾਂ ਪਿਛਲੀ ਹਿਸਟਰੀ ਤੇ ਨਜ਼ਰ ਮਾਰੀਏ ਤਾਂ ਉਹ ਜਿੱਤਦੇ ਆ ਰਹੇ ਨੇ ਉੱਥੋਂ, ਫਿਰ ਇਸ ਵਾਰ ਉਹਨਾਂ ਨੂੰ ਕੋਈ ਮਤਲਬ ਇਦਾਂ ਦਾ ਚਾਂਸ ਲੱਗਦਾ ਹੈ ਕਿ ਇਸ ਵਾਰ ਖਤਰੇ 'ਚ ਹੈ ਕੰਮ, ਜਾਂ ਫਿਰ ਪੂਰੀ ਉਮੀਦ ਲੱਗਦੀ ਹੈ ਕਿ ਐਤਕੀ ਵੀ ਗੱਲ ਬਣ ਜੂਗੀ? ਉਹਨਾਂ ਦੇ ਹਾਲਾਤ ਕੀ ਨੇ akalidal ਦੇ?
ਚੱਠਾ ਸਾਹਿਬ, ਸ਼੍ਰੋਮਣੀ akalidal ਨੇ ਆ ਪਿੱਛੇ ਹੀ ਫੈਸਲਾ ਕੀਤਾ ਕਿ ਅਸੀਂ ਪਹਿਲਾਂ ਧਾਰਮਿਕ ਮੁੱਦੇ ਲਵਾਂਗੇ, ਸਿਆਸਤ ਦੀ ਗੱਲ ਅਸੀਂ ਬਾਅਦ ਕਰਾਂਗੇ।
ਹੂੰ।
ਪਰ ਜਿਹੜਾ ਸਿਆਸੀ ਹੁੰਦਾ, ਸਿਆਸਤ ਇੱਕ ਇਹੋ ਜਿਹਾ ਅਫੀਮ ਦਾ ਨਸ਼ਾ ਹੈ, ਇਹਨੂੰ ਬੰਦਾ ਛੱਡ ਨਹੀਂ ਸਕਦਾ। ਉਹ ਹਰ ਗੱਲ ਸਿਆਸਤ ਦੇ ਵਿੱਚ, ਜਿਸ ਬੰਦੇ ਨੇ ਸੈਂਟਰ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕੀਤਾ ਹੋਵੇ, ਸਲੂਟਾਂ ਸਲਾਮਾਂ ਵਜੋਂ ਅੱਗੇ ਪਿੱਛੇ, ਉਹਨੂੰ ਇਹ ਛੱਡਣੀ ਬੜੀ ਮੁਸ਼ਕਲ ਹੁੰਦੀ ਹੈ। ਇਸ ਲਈ ਸ਼੍ਰੋਮਣੀ akalidal ਦੀ ਜਿਹੜੀ ਪੰਜਾਬ ਜੋੜੋ ਯਾਤਰਾ, punjab ਬਚਾਓ ਯਾਤਰਾ ਕਰੇ, ਉਹਨੂੰ ਭਰਵਾਂ ਹੁੰਗਾਰਾ ਮਿਲਿਆ। ਇਹ ਹੁਣ ਦੇਖਣਾ ਕਿ ਲੋਕ ਕਿੰਨਾ ਕੁ ਇਸ ਪਾਸੇ ਮੁੜ ਕੇ ਉਹਨਾਂ ਦੀ ਸਪੋਰਟ ਕਰਨ ਨੇ। ਕਿ ਭਾਈ ਵਾਰ ਵੀ ਪਹਿਲਾਂ ਅਸੀਂ ਅਸੀਂ congress ਵੀ ਦੇਖ ਲਈ, ਅਸੀਂ ਅਕਾਲੀ ਵੀ ਦੇਖ ਲਿਆ, ਅਸੀਂ bjp ਵੀ ਦੇਖ ਲਈ, ਅਸੀਂ ਹੁਣ ਨਵੀਂ ਪਾਰਟੀ ਆਮ ਲੈ ਕੇ ਆਵਾਂਗੇ, ਉਹ ਆਮ ਵੀ ਦੋ ਸਾਲ ਦੇ ਵਿੱਚ ਦੇਖ ਲਈ। ਹੁਣ ਇਹ ਲੋਕਾਂ ਨੇ ਦੁਬਾਰਾ ਹਟ ਕੇ ਫੈਸਲਾ ਕੀਤਾ, ਜੋ ਸ਼੍ਰੋਮਣੀ akalidal ਨੇ ਸਮਝੌਤਾ ਨਹੀਂ ਕੀਤਾ ਹੈਗਾ bjp ਦੇ ਨਾਲ, ਇਕੱਲੇ ਇਲੈਕਸ਼ਨ ਦਾ ਲੜਨ ਦਾ ਫੈਸਲਾ ਕੀਤਾ। ਤੇ ਇਹ ਗੱਲ ਹੈ ਕਿ ਸਾਡੇ ਵਾਸਤੇ ਪਹਿਲਾਂ ਧਾਰਮਿਕ ਮੁੱਦੇ ਨੇ, ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਹੈ, ਸਾਡੇ ਵਾਸਤੇ ਆਪਣੀ ਉਹ ਕਿਸਾਨੀ ਹੈ, ਸਾਡੇ ਵਾਸਤੇ ਜਿਹੜੇ ਕੈਦੀ ਬੰਦੀ ਬਾਹਰ ਬੈਠੇ ਨੇ ਉਹਨਾਂ ਦਾ ਹੈ।
ਹੂੰ
ਮਤਲਬ ਇਹ ਜੋ ਉਹਨਾਂ ਨੇ ਨਵਾਂ ਫੈਸਲਾ ਵੀ ਕਹਾਂਗਾ, ਜੋ ਆਪਣੇ ਪੁਰਾਣੀ ਅਸੂਲਾਂ, ਜੋ ਸੱਤਰ ਸਾਲ ਪਹਿਲਾਂ ਸ਼੍ਰੋਮਣੀ akalidal ਸੰਘਰਸ਼ ਲੜਦਾ ਸੀ, ਉਹਦੇ ਉੱਤੇ ਚੱਲੇ ਨੇ, ਇਹਦੇ ਨਾਲ ਫਰਕ ਬਹੁਤ ਪੈਣ ਦੀ ਆਸ।
ਹੂੰ ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਜੀ ਤੁਹਾਡਾ ਵੀ, ਸਮੁੱਚੇ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਡੂੰਘਾਈ ਨਾਲ ਬਠਿੰਡਾ ਲੋਕ ਸਭਾ ਸੀਟ ਨੂੰ ਲੈ ਕੇ ਚਰਚਾ ਕੀਤੀ ਹੈ ਕਿ ਹਾਲਾਤ ਉੱਥੇ ਕੀ ਰਹਿਣ ਵਾਲੇ ਨੇ। ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਪਸੰਦ ਕਰੋਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।